ਸਾਧ ਸੰਗਤ ਜੀ, ਇਹ ਦੁਨੀਆ ਦੇ ਵਿੱਚ ਬਹੁਤ ਸਾਰੇ ਲਾਲਚੀ ਲੋਕ ਨੇ। ਇੱਕ ਅਜਿਹਾ ਹੀ ਲਾਲਚੀ ਪਰੌਠੇ ਵਾਲਾ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਮਿਲਿਆ ਸੀ। ਆਓ ਉਹਦੀ ਪਾਵਨ ਕਥਾ ਆਪਾਂ ਸਰਵਣ ਕਰਦੇ ਹਾਂ। ਦੁਨੀਆ ਨੂੰ ਤਾਰਦੇ ਹੋਏ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਕ ਨਗਰ ਵਿੱਚ ਪਹੁੰਚੇ ਆ। ਉੱਥੇ ਇੱਕ ਸ਼ਾਹੂਕਾਰ ਸੀ, ਉਹਨੇ ਮਹਾਰਾਜ ਦੀ ਬਹੁਤ ਸੇਵਾ ਕੀਤੀ, ਕਿਉਂਕਿ ਗੁਰੂ ਸਾਹਿਬ ਜੀ ਮਹਾਰਾਜ ਜਦੋਂ ਉੱਥੋਂ ਜਾਣ ਲੱਗੇ ਉਹਨੇ ਕੀ ਕੀਤਾ, ਮਹਾਰਾਜ ਨੂੰ ਬਹੁਤ ਵਧੀਆ ਤਰੀਕੇ ਨਾਲ ਪਰੌਂਠੇ ਬਣਾ ਕੇ ਦਿੱਤੇ ਸੀ ਤੇ ਪਰੌਂਠੇ ਵੀ ਇਹੋ ਜਿਹੇ ਦੇਸੀ ਘਿਓ ਦੇ ਨਾਲ ਮਹਾਰਾਜ ਨੂੰ ਰਸਤੇ ਵਿੱਚ ਛਕਣ ਵਾਸਤੇ ਦਿੱਤੇ ਆ। ਦੇਸੀ ਘਿਓ ਤਾਂ ਵਰਤਿਆ ਵੀ ਕਿਤੇ ਛੇਤੀ ਖਰਾਬ ਹੀ ਨਾ ਹੋ ਜਾਣ। ਉੱਥੇ ਇੱਕ ਆਦਮੀ ਖੜ੍ਹਾ ਸੀ, ਉਹ ਸਾਰਾ ਕੁਝ ਦੇਖੀ ਜਾਵੇ ਤੇ ਮਹਾਰਾਜ ਨੂੰ ਕਹਿਣ ਲੱਗਿਆ, ਗੁਰੂ ਸਾਹਿਬ ਜੀ, ਤੁਹਾਡਾ ਮੈਂ ਕੀਰਤਨ ਸੁਣਿਆ, ਕੀਰਤਨ ਸੁਣ ਕੇ ਮੇਰੇ ਅੰਦਰ ਬਿਰਾਗ ਪੈਦਾ ਹੋ ਗਿਆ, ਦਿਲ ਕਰਦਾ ਵੀ ਤੁਹਾਡੇ ਨਾਲ ਰਹਿ ਕੇ ਜ਼ਿੰਦਗੀ ਬਤੀਤ ਕਰਾਂ। ਸੱਚੇ ਪਾਤਸ਼ਾਹ ਜੀ ਮਹਾਰਾਜ ਜਾਣ ਗਏ ਕਿ ਇਹਦੇ ਅੰਦਰ ਕੋਈ ਪਿਆਰ ਬੈਰਾਗ ਵਾਲੀ ਗੱਲ ਤਾਂ ਹੈ ਨਹੀਂ, ਇਹ ਤਾਂ ਦੇਸੀ ਘਿਓ ਦੇ ਪਰੌਠਿਆਂ ਦਾ ਸ਼ੌਕੀਨ ਬੰਦਾ, ਇਹਨੇ ਦੇਸੀ ਘਿਓ ਨਾਲ ਚੋਪੜੇ ਪਰੌਂਠੇ ਦੇਖ ਲਏ ਆ, ਜਿਹਦੇ ਕਰਕੇ ਸਾਡੇ ਨਾਲ ਜਾਣਾ ਚਾਹੁੰਦਾ। ਹੁਣ ਇਹੋ ਜਿਹੇ ਲੋਕ ਵੀ ਹੈਗੇ ਆ ਸਾਧ ਸੰਗਤ ਜੀ ਦੁਨੀਆ 'ਤੇ। ਮਹਾਰਾਜ ਤਾਂ ਸਭ ਜਾਣਦੇ ਆ ਤੇ ਉਹਨੂੰ ਆਪਦੇ ਨਾਲ ਲੈ ਲਿਆ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਮਹਾਰਾਜ ਜੀ ਚੱਲਦੇ ਰਹੇ। ਹੁਣ ਸਤਿਗੁਰੂ ਜੀ ਚਾਰ ਉਦਾਸੀਆਂ ਕੀਤੀਆਂ ਮਹਾਰਾਜ ਨੇ। ਸਤਿਗੁਰੂ ਜੀ ਤਾਂ ਚੱਲਦੇ ਆ, ਭਾਈ ਮਰਦਾਨਾ ਜੀ ਵੀ ਚੱਲਦੇ ਆ। ਬਾਬੇ ਨੇ ਬਹੁਤ ਦੂਰ ਤੱਕ ਸਫ਼ਰ ਕੀਤਾ, ਪਰ ਉਹ ਆਦਮੀ ਥੱਕ ਗਿਆ। ਕੁਝ ਦੇਰ ਆਰਾਮ ਕਰਕੇ ਗੁਰੂ ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਭਾਈ ਸਾਹਿਬ ਜੀ, ਇਸ਼ਨਾਨ ਕਰ ਲਈਏ। ਗੁਰੂ ਮਹਾਰਾਜ ਤੇ ਭਾਈ ਮਰਦਾਨਾ ਜੀ ਇਸ਼ਨਾਨ ਕਰਨ ਲੱਗੇ ਆ। ਜਿਹੜਾ ਪਰੌਂਠਿਆਂ ਵਾਲਾ ਝੋਲਾ ਸੀ ਉਹ ਭਾਈ ਮਰਦਾਨਾ ਜੀ ਦੇ ਪਾਸ ਸੀ। ਭਾਈ ਸਾਹਿਬ ਜੀ ਨੇ ਉਹ ਝੋਲਾ ਉਹ ਬੰਦੇ ਨੂੰ ਦੇ ਦਿੱਤਾ ਤੇ ਨਾਲ ਆਪਦੇ ਬਸਤਰ ਵੀ ਦਿੱਤੇ। ਤੇ ਭਾਈ ਬਾਲਾ ਜੀ ਵੀ ਸੱਚੇ ਪਾਤਸ਼ਾਹ ਜੀ ਦੇ ਨਾਲ ਚਲੇ ਗਏ ਆ ਤੇ ਭਾਈ ਮਰਦਾਨਾ ਜੀ ਵੀ। ਹੁਣ ਉਹ ਬੰਦੇ ਦਾ ਜਿਹੜਾ ਮਨ ਆ ਬੇਈਮਾਨ ਹੋ ਗਿਆ। ਹੁਣ ਇਹ ਮਨ ਐਸਾ ਹੈ, ਡੁੱਲੇ ਨਾ ਡੁੱਲੇ ਲੱਖ ਤੇ ਵੀ ਨਾ ਡੁੱਲੇ, ਜੇ ਡੁੱਲ ਜਾਵੇ ਤੇ ਕੱਖ ਤੇ ਵੀ ਡੁੱਲ ਜਾਂਦਾ ਹੈ। ਜਦੋਂ ਬੇਈਮਾਨ ਹੋ ਗਿਆ, ਸੋਚਣ ਲੱਗਾ ਦੇਖਾਂ ਤਾਂ ਸਹੀ ਇਹਦੇ ਵਿੱਚ ਕਿੰਨੇ ਪਰੌਂਠੇ ਆ। ਜਦੋਂ ਉਹਨੇ ਝੋਲਾ ਖੋਲ੍ਹਿਆ, ਉਹਦੇ ਵਿੱਚੋਂ 13 ਪਰੌਂਠੇ ਨਿਕਲੇ ਆ। ਕਹਿਣ ਲੱਗਾ ਅਸੀਂ ਚਾਰ ਬੰਦੇ ਆ, ਇੱਕ ਗੁਰੂ ਨਾਨਕ ਸਾਹਿਬ ਜੀ, ਇੱਕ ਭਾਈ ਬਾਲਾ ਜੀ, ਇੱਕ ਮਰਦਾਨਾ ਜੀ ਤੇ ਇੱਕ ਮੈਂ। ਹੁਣ ਸੋਚਦਾ ਹੈ ਮਨ ਦੇ ਵਿੱਚ, ਕਹਿਣ ਲੱਗਾ ਅਸੀਂ ਜਿਹੜੇ ਆ ਚਾਰ ਆ ਤੇ ਪਰੌਂਠੇ 13 ਨੇ, ਕਿਹੜੇ ਢੰਗ ਨਾਲ ਵੰਡਾਂਗੇ? ਇਸ ਤਰ੍ਹਾਂ ਤਾਂ ਸਹੀ ਤਰੀਕੇ ਨਾਲ ਨਹੀਂ ਵੰਡੇ ਜਾਣੇ। ਬਾਕੀ ਉਹਦੇ ਮਨ ਵਿੱਚ ਪਹਿਲਾਂ ਹੀ ਲਾਲਚ ਸੀ, ਫੁਰਨਾ ਪਹਿਲਾਂ ਹੀ ਬਣਾ ਲਿਆ ਸੀਗਾ। ਜਦੋਂ ਪਰੌਂਠੇ ਜਿਹੜੇ ਸੀ ਦੇਖ ਲਏ ਸੀਗੇ, ਉਹਨੇ ਕੀ ਕੀਤਾ, 13 ਵਿੱਚੋਂ 5 ਪਰੌਂਠੇ ਖਾ ਗਿਆ।
ਸਾਧ ਸੰਗਤ ਜੀ, ਹੁਣ ਦੇਖੋ, ਜਦੋਂ 13 ਵਿੱਚੋਂ 5 ਪਰੌਂਠੇ ਉਹਨੇ ਖਾ ਲਏ ਆ ਤੇ ਉਸ ਤੋਂ ਬਾਅਦ ਹੁਣ 8 ਪਰੌਂਠੇ ਬਾਕੀ ਰਹਿ ਗਏ ਆ। 8 ਪਰੌਂਠਿਆਂ ਦਾ ਹਿਸਾਬ ਕਿਤਾਬ ਕਹਿੰਦਾ ਬਿਲਕੁਲ ਠੀਕ ਆ, ਕਿਉਂਕਿ 4 ਬੰਦੇ ਆ, ਦੋ ਦੋ ਫੇਰ ਆ ਜਾਣਗੇ। ਹੁਣ ਜਿਹੜਾ ਲੋਭੀ ਮਨ ਹੁੰਦਾ ਕੀ ਕਹਿੰਦਾ ਹੁੰਦਾ, ਹੋਰ ਹੋਰ, ਕਹਿੰਦਾ ਚਲੋ ਕੋਈ ਗੱਲ ਨਹੀਂ, ਦੋ ਮੈਂ ਬਾਅਦ ਚ ਨਾਲ ਉਹਨਾਂ ਦੇ ਛਕ ਲੂੰਗਾ। ਸੱਚੇ ਪਾਤਸ਼ਾਹ ਜੀ ਮਹਾਰਾਜ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਜਦੋਂ ਵਾਪਸ ਆਉਂਦੇ ਆ, ਉਸ ਵਕਤ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ ਖੋਲ੍ਹੋ ਜੀ ਇਹ ਝੋਲੇ ਨੂੰ, ਕੁਝ ਛਕ ਲਈਏ। ਇਹ ਪਰੌਂਠਿਆਂ ਵਾਲੇ ਝੋਲੇ ਨੂੰ ਭਾਈ ਮਰਦਾਨਾ ਜੀ ਨੇ ਜਦੋਂ ਖੋਲ੍ਹਿਆ ਤੇ ਉਹ ਝੋਲੇ ਵਿੱਚੋਂ 13 ਨਹੀਂ 8 ਪਰੌਂਠੇ ਨਿਕਲੇ ਆ। 13 ਨਿਕਲਦੇ ਕਿਵੇਂ, ਕਿਉਂਕਿ 5 ਤਾਂ ਉਹ ਖਾ ਗਿਆ ਸੀ। ਹੁਣ ਭਾਈ ਮਰਦਾਨਾ ਜੀ ਸਤਿਗੁਰੂ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਇਹ ਝੋਲੇ ਵਿੱਚ 13 ਪਰੌਂਠੇ ਸੀਗੇ, ਪਰ ਹੁਣ 8 ਨਿਕਲੇ ਆ। ਭਾਈ ਮਰਦਾਨਾ ਜੀ ਨੂੰ ਸਤਿਗੁਰੂ ਜੀ ਕਹਿਣ ਲੱਗੇ, ਭਾਈ ਸਾਹਿਬ ਜੀ ਫਿਰ ਇਹ ਤੁਹਾਡੀ ਜ਼ਿੰਮੇਵਾਰੀ ਸੀਗੀ, ਤੁਹਾਡੇ ਕੋਲ ਝੋਲਾ ਸੀ, ਹੁਣ ਤੁਸੀਂ ਦੱਸੋ ਵੀ ਉਹ ਕਿੱਥੇ ਗਏ ਆ। ਕਿੰਨੇ ਪਿਆਰ ਦੇ ਨਾਲ ਉਹ ਪ੍ਰੇਮੀ ਨੇ ਮਹਾਰਾਜ ਕਹਿੰਦੇ ਆਪਾਂ ਨੂੰ ਪਰੌਂਠੇ ਦਿੱਤੇ, ਸੰਭਾਲਣਾ ਭਾਈ ਤੇਰਾ ਫਰਜ਼ ਬਣਦਾ ਸੀ। ਪਰ ਭਾਈ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਮੈਂ ਨਹੀਂ ਇਹਨਾਂ ਵਿੱਚੋਂ ਕੁਝ ਵੀ ਛਕਿਆ, ਜਿਹੜਾ ਨਵਾਂ ਬੰਦਾ ਆਪਣੇ ਨਾਲ ਸਵੇਰ ਤੋਂ ਚੱਲ ਰਿਹਾ ਮੈਂ ਇਹਨੂੰ ਹੁਣ ਫੜਾ ਕੇ ਗਿਆ ਸੀ, ਜਦੋਂ ਮੈਂ ਵਾਪਸ ਲਏ ਆ ਇਹਨਾਂ ਦੀ ਗਿਣਤੀ ਘਟ ਗਈ ਆ। ਸਤਿਗੁਰੂ ਜੀ ਨੇ ਬੜੇ ਪ੍ਰੇਮ ਨਾਲ ਪੁੱਛਿਆ, ਭਾਈ ਜੀ ਕੋਈ ਗੱਲ ਨਹੀਂ, ਜੇਕਰ ਤੁਹਾਨੂੰ ਭੁੱਖ ਲੱਗੀ ਹੋਵੇ ਤੇ ਤੁਸੀਂ ਇਹ ਪ੍ਰਸ਼ਾਦਾ ਛਕ ਲਿਆ ਹੋਵੇ, ਏਡੀ ਵੱਡੀ ਵੀ ਕੋਈ ਗੱਲ ਨਹੀਂ ਹੈ, ਕਿਉਂਕਿ ਪ੍ਰਸ਼ਾਦਾ ਛਕਣ ਵਾਸਤੇ ਹੀ ਬਣਿਆ ਹੈ। ਜੇ ਤੁਸੀਂ ਛਕ ਲਿਆ ਤੇ ਦੱਸ ਦਿਓ ਜੀ। ਉਸ ਤੋਂ ਬਾਅਦ ਮਹਾਰਾਜ ਜੀ ਜਦੋਂ ਪੁੱਛਦੇ ਆ ਤਾਂ ਉਦੋਂ ਫਿਰ ਉਹ ਝੂਠ ਬੋਲਦਾ ਹੈ, ਕਹਿਣ ਲੱਗਾ ਮੈਂ ਤਾਂ ਕੋਈ ਛਕਿਆ ਹੀ ਨਹੀਂ, ਹੋ ਸਕਦਾ ਜਿਹਨੇ ਪਰੌਂਠੇ ਬਣਾਏ ਆ ਉਹਨੇ ਇੰਨੇ ਬਣਾਏ ਹੁਣ, ਤੁਹਾਨੂੰ ਭੁਲੇਖਾ ਲੱਗ ਗਿਆ ਹੋਵੇ। ਹੁਣ ਸਤਿਗੁਰੂ ਮਹਾਰਾਜ ਜੀ ਉਸ ਵਕਤ ਫਿਰ ਕਹਿਣ ਲੱਗੇ, ਚਲੋ ਕੋਈ ਗੱਲ ਨਹੀਂ, ਆਪਾਂ ਭਾਈ ਮਰਦਾਨਾ ਜੀ ਅੱਗੇ ਚੱਲਦੇ ਹਾਂ, ਇਹ ਜਿਹੜਾ ਸੱਚ ਹੈ ਆਪਣੇ ਆਪ ਹੀ ਅੱਗੇ ਆ ਜਾਣਾ ਹੈ। ਹੁਣ ਮਹਾਰਾਜ ਜੀ ਅੱਗੇ ਜਾਂਦੇ ਆ ਤੇ ਅੱਗੇ ਰਸਤੇ ਵਿੱਚ ਦਰਿਆ ਆ ਜਾਂਦਾ ਹੈ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਆਓ ਆਪਾਂ ਦਰਿਆ ਉੱਤੇ ਚੱਲੀਏ। ਹੁਣ ਮਹਾਰਾਜ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਦਰਿਆ ਉੱਤੇ ਚੱਲਣ ਲੱਗ ਪਏ ਆ। ਉਹ ਆਦਮੀ ਦੇਖਣ ਲੱਗਿਆ। ਮਹਾਰਾਜ ਕਹਿਣ ਲੱਗੇ, ਭਾਈ ਆ ਜਾਓ ਸਾਡੇ ਨਾਲ, ਵਾਹਿਗੁਰੂ ਵਾਹਿਗੁਰੂ ਬੋਲੀ ਚੱਲੋ, ਤੁਸੀਂ ਵੀ ਦਰਿਆ ਜਿਹੜਾ ਹੈ ਸੌਖਾ ਹੀ ਪਾਰ ਕਰ ਲਓਗੇ। ਉਹ ਆਦਮੀ ਵਾਹਿਗੁਰੂ ਵਾਹਿਗੁਰੂ ਬੋਲਿਆ, ਦਰਿਆ 'ਤੇ ਤੁਰਨ ਲੱਗ ਪਿਆ। ਹੁਣ ਉਹਨੂੰ ਨਾਮ ਸਿਮਰਨ ਦੀ ਸ਼ਕਤੀ ਦਾ ਅਹਿਸਾਸ ਹੋਣ ਲੱਗਾ, ਕਿਉਂਕਿ ਮਹਾਰਾਜ ਨੇ ਉਹਨੂੰ ਅਹਿਸਾਸ ਕਰਵਾਉਣਾ ਸੀਗਾ ਵੀ ਤੁਰਿਆ ਤਾਂ ਤੂੰ ਸੀ ਸ਼ਬਦ ਕੀਰਤਨ ਤੋਂ ਪ੍ਰਭਾਵਿਤ ਹੋ ਕੇ, ਕਰਨੀ ਕੀ ਆ ਤੇ ਕਹਿ ਕੀ ਰਿਹਾ ਸੀ। ਇੱਥੇ ਪ੍ਰਸ਼ਾਦੇ ਦੇ ਲੋਭ ਵਿੱਚ ਫਸ ਕੇ ਰਹਿ ਗਿਆ, ਮਨੁੱਖਾ ਜਨਮ ਕਿਵੇਂ ਸਫਲ ਹੋਵੇਗਾ। ਮਹਾਰਾਜ ਨੇ ਕਲਾ ਤਾਂ ਵਰਤਾਈ ਆ। ਸਭ ਨੇ ਦਰਿਆ ਪਾਰ ਕਰ ਲਿਆ, ਉਹਨੇ ਵੀ ਕਰ ਲਿਆ, ਪਰ ਹੈਰਾਨ ਹੋਇਆ। ਮਹਾਰਾਜ ਨੂੰ ਕਹਿਣ ਲੱਗਾ, ਸਤਿਗੁਰੂ ਜੀ ਤੁਹਾਡੇ ਕੋਲ ਏਡੀ ਵੱਡੀ ਤਾਕਤ ਆ, ਮੈਂ ਪਹਿਲਾਂ ਨਹੀਂ ਕਦੇ ਦੇਖੀ। ਹੁਣ ਦੁਨੀਆ ਦੇ ਲੋਕ ਇਹੋ ਜਿਹੀਆਂ ਚੀਜ਼ਾਂ ਨੂੰ ਵੱਧ ਮੰਨਦੇ ਆ। ਸਾਧ ਸੰਗਤ ਜੀ, ਕਹਿੰਦਾ ਮਹਾਰਾਜ ਵੀ ਇਸ ਤਰ੍ਹਾਂ ਮੈਂ ਦੇਖਿਆ ਹੀ ਨਹੀਂ ਵੀ ਕੋਈ ਦਰਿਆ ਇੱਦਾਂ ਪਾਰ ਕਰ ਸਕਦਾ। ਮੇਰੀ ਤੁਹਾਡੇ 'ਤੇ ਸ਼ਰਧਾ ਬਣ ਗਈ ਆ। ਇਹ ਸਭ ਕੁਝ ਦੇਖ ਕੇ ਮੈਂ ਆਪ ਜੀ ਦਾ ਹੋ ਕੇ ਰਹਿ ਗਿਆ। ਗੁਰੂ ਸਾਹਿਬ ਜੀ ਕਹਿੰਦੇ ਠੀਕ ਆ ਭਾਈ ਜੀ, ਉਹ ਤਾਂ ਚੰਗੀ ਗੱਲ ਆ, ਪਰ ਹੁਣ ਤੁਸੀਂ ਸੱਚ-ਸੱਚ ਦੱਸੋ ਤੁਸੀਂ ਕਿੰਨੇ ਪ੍ਰਸ਼ਾਦੇ ਛਕੇ ਸੀਗੇ? ਤੇ ਕਹਿਣ ਲੱਗਾ, ਨਹੀਂ ਮਹਾਰਾਜ, ਮੈਂ ਤਾਂ ਕੋਈ ਪ੍ਰਸ਼ਾਦਾ ਨਹੀਂ ਛਕਿਆ, ਮੈਂ ਸੱਚ ਬੋਲਦਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਫਿਰ ਹੋ ਸਕਦਾ ਤੂੰ ਅੱਗੇ ਜਾ ਕੇ ਸੱਚ ਬੋਲੇ। ਅੱਗੇ ਗਏ, ਅੱਗੇ ਜੰਗਲ ਆ ਗਿਆ। ਜੰਗਲ ਵਿੱਚ ਬੜੇ ਖੁੰਖਾਰੂ ਜਾਨਵਰ ਸੀ। ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਆਓ ਜੰਗਲ ਵਿੱਚ ਦੀ ਆਪਾਂ ਜਾਣਾ ਹੈ। ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਜੰਗਲ ਵਿੱਚ ਤੁਰਨ ਲੱਗਦੇ ਆ। ਉਹ ਬੰਦਾ ਰੁਕ ਗਿਆ, ਸੰਘਣਾ ਜੰਗਲ ਹੈ, ਅੰਦਰ ਨਾ ਜਾਵੇ। ਮਹਾਰਾਜ ਕਹਿਣ ਲੱਗੇ, ਭਾਈ ਜੀ ਅੰਦਰ ਆ ਜਾਓ। ਕਹਿਣ ਲੱਗਾ, ਮੈਨੂੰ ਡਰ ਲੱਗਦਾ। ਮਹਾਰਾਜ ਕਹਿੰਦੇ ਭਾਈ ਆ ਜਾ, ਸਾਡੇ ਪਿੱਛੇ ਕੁਝ ਨਹੀਂ ਹੋਵੇਗਾ। ਪਹਿਲਾਂ ਵੀ ਦਰਿਆ ਪਾਰ ਕੀਤਾ ਹੀ ਸੀ। ਪਿੱਛੇ ਪਿੱਛੇ ਚੱਲ ਪਿਆ। ਜੰਗਲ ਵਿੱਚ ਬਹੁਤ ਭਿਆਨਕ ਜਾਨਵਰ ਇਹਨੇ ਦੇਖੇ ਆ, ਪਰ ਸਾਰੇ ਜਾਨਵਰ ਮਹਾਰਾਜ ਨੂੰ ਰਾਹ ਦੇਈ ਜਾਂਦੇ ਆ। ਆਪਾਂ ਕਿਤੇ ਜੰਗਲ ਵਿੱਚ ਚਲੇ ਜਾਈਏ ਸੰਗਤ ਜੀ, ਆਪਾਂ ਨੂੰ ਤਾਂ ਐਸੇ ਜੰਗਲੀ ਜਾਨਵਰ ਖਾ ਜਾਣਗੇ, ਪਰ ਮਹਾਰਾਜ ਜੀ ਆਪ ਦੁਨੀਆ ਨੂੰ ਸਾਜਣ ਵਾਲੇ ਗੁਰੂ ਗਰੀਬ ਨਵਾਜ ਲੰਘ ਰਹੇ ਆ ਤੇ ਉਹ ਸਾਰੇ ਪੰਛੀ ਜਾਨਵਰ ਰਾਹ ਦੇ ਰਹੇ ਆ ਮਹਾਰਾਜ ਨੂੰ। ਕਿੰਨੇ ਭਿਆਨਕ ਜੰਗਲੀ ਜਾਨਵਰ ਹੁੰਦੇ ਆ। ਜਦੋਂ ਇਹਨੇ ਦੇਖਿਆ ਸਤਿਗੁਰੂ ਮਹਾਰਾਜ ਵਿੱਚ ਇੰਨੀ ਸਮਰੱਥਾ, ਪਾਣੀ 'ਤੇ ਚੱਲਦੇ ਆ, ਜੰਗਲੀ ਜਾਨਵਰ ਤੁਹਾਨੂੰ ਰਾਹ ਦਿੰਦੇ ਆ, ਕਹਿੰਦਾ ਮਹਾਰਾਜ ਮੈਂ ਨਿਹਾਲ ਹੋ ਗਿਆ, ਮੇਰੀ ਆਪ ਜੀ ਦੇ ਉੱਪਰ ਬਹੁਤ ਸ਼ਰਧਾ ਬਣ ਗਈ ਆ, ਹੋਰ ਵੀ ਵਿਸ਼ਵਾਸ ਬਣ ਗਿਆ। ਮਹਾਰਾਜ ਕਹਿੰਦੇ ਉਹ ਤਾਂ ਗੱਲ ਠੀਕ ਆ ਭਾਈ, ਹੁਣ ਦੱਸ ਦੇ ਫਿਰ ਪਰੌਂਠੇ ਕਿੰਨੇ ਖਾਧੇ ਆ? ਮਹਾਰਾਜ ਨੂੰ ਫਿਰ ਝੂਠ ਬੋਲਿਆ। ਦੇਖੋ ਕਈ ਵਾਰੀ ਇੱਕ ਝੂਠ ਨੂੰ ਲੁਕਾਉਣ ਲਈ ਬੰਦਾ ਕਿੰਨੇ ਝੂਠ ਬੋਲਦਾ ਹੈ। ਮਹਾਰਾਜ ਕਹਿੰਦੇ ਮੰਨ ਜਾ, ਮੰਨਦਾ ਨਹੀਂ ਹੈ। ਫਿਰ ਸਤਿਗੁਰੂ ਜੀ ਇੱਥੋਂ ਅੱਗੇ ਚੱਲੇ ਆ। ਅੱਗੇ ਇੱਕ ਹੋਰ ਜੰਗਲ ਆ ਗਿਆ, ਉਹਨੂੰ ਲੱਗੀ ਸੀ ਅੱਗ। ਮਹਾਰਾਜ ਕਹਿੰਦੇ ਆਪਾਂ ਇਸੇ ਅੱਗ ਵਾਲੇ ਜੰਗਲ ਵਿੱਚੋਂ ਹੀ ਹੋ ਕੇ ਲੰਘਣਾ ਭਾਈ ਬਾਲਾ ਜੀ, ਭਾਈ ਮਰਦਾਨਾ ਜੀ। ਹੁਣ ਇਹ ਡਰ ਗਿਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਗਏ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਪਿੱਛੇ ਪਿੱਛੇ ਗਏ ਆ, ਪਰ ਉਹ ਬੰਦਾ ਹੁਣ ਇੰਨਾ ਡਰ ਗਿਆ ਸੀ ਇਸ ਵਾਰੀ ਜਾਣਾ ਨਹੀਂ ਸੀ ਚਾਹੁੰਦਾ। ਕਹਿੰਦਾ ਇਹ ਕੋਈ ਆਮ ਜੰਗਲ ਨਹੀਂ, ਅੱਗ ਕਿਹੜਾ ਕਿਸੇ ਨਾਲ ਲਿਹਾਜ਼ ਕਰਦੀ ਆ।
ਇਹ ਅੱਗ ਦਾ ਤਾਂ ਸੁੱਕੀਆਂ ਚੀਜ਼ਾਂ ਨਾਲ ਮੋਹ ਹੁੰਦਾ ਹੈ, ਇਹਨੇ ਸਰੀਰ ਨੂੰ ਸਾੜ ਕੇ ਰਾਖ ਕਰ ਦੇਣਾ, ਸਵਾਹ ਕਰ ਦੇਣਾ। ਪਰ ਮਹਾਰਾਜ ਉਹਨੂੰ ਕਹਿਣ ਲੱਗੇ, ਭਾਈ ਡਰੋ ਨਾ, ਆਪਾਂ ਅੱਗੇ ਚੱਲਦੇ ਹਾਂ। ਗੁਰੂ ਸਾਹਿਬ ਜੀ ਜਿੱਥੋਂ ਦੀ ਜਾ ਰਹੇ ਆ, ਕਦਮ ਰੱਖਦੇ ਆ, ਅੱਗ ਮਹਾਰਾਜ ਨੂੰ ਰਸਤਾ ਦੇ ਰਹੀ ਆ। ਚਰਨਾਂ 'ਤੇ ਢਹਿ ਪਿਆ। ਮਹਾਰਾਜ ਨੂੰ ਕਹਿਣ ਲੱਗਾ, ਇੰਨੀ ਸ਼ਕਤੀ ਮਹਾਰਾਜ ਪਹਿਲਾਂ ਮੈਂ ਕਿਸੇ ਪੈਗੰਬਰ ਅਵਤਾਰੀ ਪੁਰਖ 'ਚ ਨਹੀਂ ਦੇਖੀ। ਗੁਰੂ ਮਹਾਰਾਜ ਕਹਿਣ ਲੱਗੇ, ਜੇ ਭਾਈ ਤੇਰੀ ਇੰਨੀ ਸ਼ਰਧਾ ਬਣ ਗਈ ਆ, ਇਹ ਤਾਂ ਦੱਸ ਦੇ ਕਿੰਨੇ ਪਰੌਂਠੇ ਖਾਧੇ ਸੀਗੇ। ਕਹਿਣ ਲੱਗਾ, ਮਹਾਰਾਜ ਮੈਂ ਨਹੀਂ ਖਾਧੇ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਅਜੇ ਵੀ ਕੋਈ ਗੱਲ ਨਹੀਂ, ਅੱਗੇ ਜਾ ਕੇ ਹੋ ਸਕਦਾ ਇਹ ਸੱਚ ਬੋਲ ਦੇਵੇ। ਅੱਗੇ ਜਾਂਦੇ ਆ ਮਹਾਰਾਜ, ਤੁਰੇ ਜਾਂਦੇ ਆ, ਕੀ ਵੇਖਦੇ ਆ, ਮੋਹਰਾਂ ਦਾ ਇੱਕ ਢੇਰ ਲੱਗਾ ਹੋਇਆ। ਗੁਰੂ ਸਾਹਿਬ ਜੀ ਨੇ ਭਾਈ ਬਾਲਾ ਜੀ ਤੇ ਮਰਦਾਨਾ ਜੀ ਨੂੰ ਕੋਲ ਬੁਲਾਇਆ ਤੇ ਭਾਈ ਮਰਦਾਨਾ ਜੀ ਨੂੰ ਆਖਿਆ, ਇਹਨਾਂ ਮੋਹਰਾਂ ਦੀਆਂ 5 ਢੇਰੀਆਂ ਬਣਾਉਣੀਆਂ ਨੇ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਮਰਦਾਨਾ ਜੀ ਪਹਿਲਾਂ ਮੋਹਰਾਂ ਇਹਨਾਂ ਨੂੰ ਗਿਣੋ, ਫਿਰ ਇਹਨਾਂ ਦੀਆਂ 5 ਢੇਰੀਆਂ ਬਣਾ ਦਿਓ। ਭਾਈ ਮਰਦਾਨਾ ਜੀ ਨੇ ਸੋਨੇ ਦੀਆਂ ਮੋਹਰਾਂ ਨੇ 5-5 ਢੇਰੀਆਂ ਬਣਾ ਦਿੱਤੀਆਂ ਤੇ ਆਖਿਆ, ਮਹਾਰਾਜ ਜੋ ਆਪ ਜੀ ਨੇ ਕਿਹਾ ਉਹ ਕਰ ਦਿੱਤਾ ਹੈ। ਹੁਣ ਭਾਈ ਬਾਲਾ ਜੀ ਨੂੰ ਸੱਦਿਆ ਕੋਲ ਤੇ ਕਹਿਣ ਲੱਗੇ, ਇਉਂ ਕਰੋ, ਇਹਨਾਂ ਢੇਰੀਆਂ ਵਿੱਚੋਂ ਇੱਕ ਢੇਰੀ ਭਾਈ ਮਰਦਾਨਾ ਜੀ ਨੂੰ ਦੇ ਦਿਓ ਤੇ ਇੱਕ ਸਾਡੇ ਅੱਗੇ ਰੱਖ ਦਿਓ, ਇੱਕ ਤੁਸੀਂ ਆਪਦੇ ਕੋਲ ਰੱਖ ਲਓ ਤੇ ਇੱਕ ਆਹ ਭਾਈ ਜੀ ਨੂੰ ਦੇ ਦਿਓ ਜਿਹੜੇ ਸਵੇਰ ਦੇ ਆਪਣੇ ਨਾਲ ਚੱਲ ਰਹੇ ਆ। ਤੇ ਉਦੋਂ ਭਾਈ ਬਾਲਾ ਜੀ ਕਹਿਣ ਲੱਗੇ, ਮਹਾਰਾਜ ਪੰਜਵੀਂ ਢੇਰੀ ਕਿਹਨੂੰ ਦੇਣੀ ਆ? ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਉਹਨੂੰ ਦੇਣੀ ਆ ਜਿਹਨੇ ਪਰੌਂਠੇ ਖਾਧੇ ਸੀਗੇ। ਉਹ ਬੰਦਾ ਕਹਿਣ ਲੱਗਾ, ਮਹਾਰਾਜ ਉਹ ਪਰੌਂਠੇ ਤਾਂ ਦਾਸ ਨੇ ਛਕੇ ਸੀਗੇ। ਦੇਖੋ ਸੰਗਤ ਜੀ, ਆਦਮੀ ਦਾ ਸੁਭਾਅ ਦੇਖੋ। ਮਹਾਰਾਜ ਨੂੰ ਕਹਿਣ ਲੱਗਾ ਵੀ ਮੈਂ ਛਕੇ ਆ, ਹੁਣ ਸੱਚ ਬੋਲਿਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਅਸੀਂ ਸੱਚ ਹੀ ਤੇਰੇ ਮੂੰਹ ਵਿੱਚੋਂ ਕਢਵਾਉਣਾ ਸੀਗਾ। ਜਿੰਨੀ ਮਾਇਆ ਰਚੀ, ਸੋਨੇ ਦੀਆਂ ਮੋਹਰਾਂ ਤੈਨੂੰ ਦਿਸ ਰਿਹਾ, ਇਹ ਜੋ ਹੈ ਇਹ ਇੱਕ ਪਸਾਰਾ ਹੀ ਆ, ਇੱਕਦਮ ਜੋ ਦਿਸ ਰਿਹਾ ਸਭ ਕੁਝ ਗਾਇਬ ਹੋ ਗਿਆ। ਜਦੋਂ ਹੁਣ ਪਤਾ ਲੱਗਾ ਇਹ ਤਾਂ ਮਾਇਆ ਸੀ ਤੇ ਬਹੁਤ ਪਛਤਾਵਾ ਹੋਇਆ। ਦੇਖੋ ਇਹਨੇ ਕਿੰਨੀ ਮਹਾਰਾਜ ਦੀ ਸਮਰੱਥਾ ਦੇਖੀ, ਪਰ ਮੰਨਿਆ ਨਹੀਂ। ਕਿੰਨਾ ਭਾਵ ਕਿ ਮਨ ਜਿਹੜਾ ਕਠੋਰ ਸੀਗਾ ਵੀ ਸਤਿਗੁਰੂ ਜੀ ਤਾਂ ਪਰਉਪਕਾਰ ਕਰਨ ਵਾਸਤੇ ਆਏ ਆ। ਮਹਾਰਾਜ ਇੱਥੇ ਧਰਤੀ ਤੇ ਅਨੇਕਾਂ ਤਰੀਕਿਆਂ ਨਾਲ ਸਤਿਗੁਰੂ ਜੀ ਸਮਝਾਉਂਦੇ ਆ। ਸਤਿਗੁਰੂ ਮਹਾਰਾਜ ਦੇ ਚੋਜ ਆ ਜੀ, ਬੰਦਾ ਸਮਝਦਾ ਨਹੀਂ ਮਾਇਆ ਦੀ ਖਾਤਰ ਕੀ ਕੁਝ ਕਰਦਾ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਮਹਾਰਾਜ ਕਹਿੰਦੇ, ਭਾਈ ਤੈਨੂੰ ਮਨਾਉਣਾ ਹੀ ਸੀਗਾ, ਬਸ ਤੇਰੇ ਮੂੰਹੋਂ ਗੱਲ ਕਢਵਾਉਣੀ ਸੀ, ਕਿਉਂਕਿ ਤੂੰ ਮੁੱਕਰਦਾ ਸੀਗਾ। ਫਿਰ ਮਹਾਰਾਜ ਨੇ ਆਖਿਆ, ਭਾਈ ਬੰਦੇ ਦੀ ਜਿਹੜੀ ਜ਼ਿੰਦਗੀ ਹੁੰਦੀ ਆ, ਦਿਨ ਜਿਹੜਾ ਖਾ ਪੀ ਕੇ ਬਤੀਤ ਹੋ ਜਾਂਦਾ, ਰਾਤ ਸੌਂ ਕੇ ਬਤੀਤ ਹੋ ਜਾਂਦੀ ਹੈ, ਜ਼ਿੰਦਗੀ ਦੇ ਪਲ ਲੰਘ ਜਾਂਦੇ ਆ, ਮੌਤ ਜਿਹੜੀ ਆ ਨੇੜੇ ਆ ਜਾਂਦੀ ਆ, ਫਿਰ ਬੰਦਾ ਪਛਤਾਉਂਦਾ ਹੈ।
ਇਸ ਕਰਕੇ ਕਿਸੇ ਕਵੀ ਨੇ ਵੀ ਬਹੁਤ ਸੁੰਦਰ ਲਿਖਿਆ ਹੈ ਸਾਧ ਸੰਗਤ ਜੀ, ਕਿ ਉਹ ਜਿਹੜਾ ਸ਼ਾਇਰ ਆ ਨਾ, ਉਹਨੇ ਬੜੀ ਸੁੰਦਰ ਗੱਲ ਲਿਖ ਦਿੱਤੀ ਕਿ ਆਪਾਂ ਰੋਜ਼-ਰੋਜ਼ ਮਰਦੇ ਹਾਂ, ਭੋਰਾ ਭੋਰਾ ਮਰਦੇ ਪਏ ਹਾਂ, ਜੀਵਨ ਪੂਰਾ ਕਰਦੇ ਪਏ ਹਾਂ, ਡਰ ਨਹੀਂ ਲੱਗਦਾ ਰੱਬ ਦੇ ਕੋਲੋਂ, ਬੰਦਿਆਂ ਕੋਲੋਂ ਡਰਦੇ ਪਏ ਹਾਂ। ਸੋਚ ਦਾ ਬੱਦਲ ਕਾਲਾ ਚੜ੍ਹਿਆ, ਸੋਚ ਦਾ ਬੱਦਲ ਕਾਲਾ ਚੜ੍ਹਿਆ, ਅੱਥਰੂ ਬਣ ਕੇ ਵਰ੍ਹਦੇ ਪਏ ਹਾਂ। ਤੇ ਅੱਗੇ ਬੜੀ ਸੁੰਦਰ ਗੱਲ ਆਉਂਦੀ ਆ ਜੀ, ਜੋ ਕਰਨਾ ਸੀ ਕਰ ਨਹੀਂ ਹੋਇਆ, ਜੋ ਨਹੀਂ ਕਰਨਾ ਕਰਦੇ ਪਏ ਹਾਂ। ਜਿਹੜੀ ਚੀਜ਼ ਤਾਂ ਕਰਨੀ ਸੀ ਉਹ ਤਾਂ ਹੋਈ ਨਹੀਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ। ਤੇ ਉਹ ਭੁੱਲ ਹੀ ਹੋ ਗਈ ਵੀ ਉਹ ਕੰਮ ਹੋਇਆ ਹੀ ਨਹੀਂ, ਬਾਕੀ ਟਾਲ ਮਟੋਲੇ ਬੜੇ ਕੀਤੇ ਆ, ਜ਼ਿੰਦਗੀ ਇੱਦਾਂ ਹੀ ਗੁਜ਼ਰ ਗਈ ਆ। ਤੇ ਮਹਾਰਾਜ ਕਹਿਣ ਲੱਗੇ, ਭਾਈ ਖਾਣ ਪੀਣ ਤਾਂ ਹੋ ਹੀ ਜਾਣਾ, ਸਬਰ ਵੀ ਕੋਈ ਚੀਜ਼ ਹੁੰਦੀ ਆ, ਬੰਦੇ ਨੂੰ ਸਬਰ ਵੀ ਰੱਖਣਾ ਚਾਹੀਦਾ। ਫਿਰ ਸਤਿਗੁਰੂ ਜੀ ਕਹਿੰਦੇ, ਸੰਤੋਖ ਤੋਂ ਬਿਨਾਂ ਬੰਦਾ ਤ੍ਰਿਪਤ ਨਹੀਂ ਹੋ ਸਕਦਾ, ਚਾਹੇ ਜਿੱਡਾ ਮਰਜ਼ੀ ਰਾਜਾ ਹੋਵੇ। ਬਾਣੀ 'ਚ ਬਚਨ ਆਉਂਦੇ ਆ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਨਾਮ ਸਿਮਰਨ ਕੀਤੇ ਬਿਨਾਂ ਇਹ ਜਿਹੜੀ ਜੀਭ ਆ ਜਾਂ ਜਿਹੜਾ ਮਨ ਆ ਕਾਬੂ 'ਚ ਨਹੀਂ ਆਉਂਦਾ। ਸਾਧ ਸੰਗਤ ਜੀ, ਲਾਲਚੀ ਜਿਹੜੇ ਬੰਦੇ ਹੁੰਦੇ ਆ ਉਹਨਾਂ ਦਾ ਸੁਭਾਅ ਇਹ ਹੁੰਦਾ ਵੀ ਦੂਜੇ ਦੀਆਂ ਚੀਜ਼ਾਂ ਨੂੰ ਕਹਿੰਦੇ ਆ ਇਹ ਮੇਰੀਆਂ ਹੋ ਜਾਣ। ਆਮ ਸਧਾਰਨ ਬੰਦਾ ਤਾਂ ਕਹੂਗਾ ਤੇਰੀ ਚੀਜ਼ ਤੇਰੀ ਆ, ਮੇਰੀ ਚੀਜ਼ ਮੇਰੀ ਆ। ਤੇ ਮੂਰਖ ਬੰਦਾ ਕੀ ਕਹੂਗਾ, ਮੇਰੀ ਚੀਜ਼ ਤੇਰੀ ਆ, ਤੇਰੀ ਚੀਜ਼ ਮੇਰੀ ਆ। ਲੋਭੀ ਬੰਦਾ ਕੀ ਕਹੂਗਾ ਵੀ ਮੇਰੀ ਚੀਜ਼ ਤਾਂ ਮੇਰੀ ਆ, ਤੇਰੀ ਵੀ ਮੇਰੀ ਆ। ਇਹ ਲੋਭੀ ਬੰਦੇ ਦੀ ਪਛਾਣ ਹੁੰਦੀ ਆ। ਸੰਤੋਖੀ ਬੰਦਿਆਂ ਦਾ ਜੀਵਨ ਬਹੁਤ ਚੜ੍ਹਦੀ ਕਲਾ ਵਾਲਾ ਹੁੰਦਾ, ਲੋਭੀ ਬੰਦਿਆਂ ਨੂੰ ਤ੍ਰਿਸ਼ਨਾ ਦੀ ਅੱਗ ਹੁੰਦੀ ਆ। ਇਸ ਕਰਕੇ ਮਹਾਰਾਜ ਨੇ ਫਿਰ ਉੱਥੇ ਭਾਈ ਉੱਥੇ ਕੀਰਤਨ ਕੀਤਾ, ਉਪਦੇਸ਼ ਦਿੱਤਾ ਇਹਨੂੰ ਤੇ ਸਬਰ ਵਾਲਾ ਬਣਾ ਦਿੱਤਾ ਹੈ। ਮਹਾਰਾਜ ਨੇ ਸਿੱਧੇ ਰਸਤੇ ਪਾਇਆ, ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਬਡਭਾਗੀ ਪਾਇਆ। ਸਤਿਗੁਰੂ ਮਹਾਰਾਜ ਐਸੇ ਦੀਨ ਦਿਆਲ ਸਤਿਗੁਰੂ ਜੀ ਇੱਥੇ ਫਿਰ ਸ਼ਬਦ ਕੀਰਤਨ ਕਰਦੇ ਆ ਤੇ ਇਹ ਵੀ ਫਿਰ ਆਪਦੀ ਗਲਤੀ ਮੰਨਦਾ, ਮਹਾਰਾਜ ਮੈਥੋਂ ਭੁੱਲ ਹੋ ਗਈ। ਗੁਰੂ ਸਾਹਿਬ ਜੀ ਨੇ ਆਖਿਆ, ਪਿੱਛੇ ਜੋ ਹੋ ਗਿਆ ਸੋ ਹੋ ਗਿਆ, ਪਰ ਆਉਣ ਵਾਲਾ ਜਿਹੜਾ ਸਮਾਂ ਹੈ, ਆਉਣ ਵਾਲਾ ਜੋ ਜੀਵਨ ਹੈ, ਰਹਿੰਦੇ ਸਵਾਸ ਜੋ ਬਾਕੀ ਨੇ, ਇਹਦੇ ਨਾਲ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੋ ਜੀ। ਕਿਉਂਕਿ ਮਨ ਜਿਹੜਾ ਹੈ ਇਹਦਾ ਸੁਭਾਅ ਹੈ ਹੋਰ ਹੋਰ ਮੰਗਣਾ। ਇਹ ਤਾਂ ਆਪਾਂ ਦੇਖਣਾ ਹੈ ਕਿੱਥੇ ਕੁ ਜਾ ਕੇ ਭੁੱਖ ਟਿਕਾਉਣੀ ਆ, ਕਿੰਨੀ ਕੁ ਨੀਂਦ ਜਿਹੜੀ ਆ ਲੈਣੀ ਆ। ਇਹ ਮਨ ਹੀ ਕਹੇਗਾ ਕਿ ਰਜਾਈ ਛੱਡ, ਮਨ ਹੀ ਕਹੇਗਾ ਉੱਠ ਕੇ ਨਿਤਨੇਮ ਕਰ, ਮਨ ਨੇ ਨਹੀਂ ਕਹਿਣਾ। ਇਹ ਤਾਂ ਆਪਣੇ ਆਪ ਨੂੰ ਸਵਾਰਨ ਦਾ ਕੰਮ ਆਪ ਹੀ ਕਰਨਾ ਪੈਣਾ ਹੈ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ।
ਬਾਕੀ ਇਹ ਜਿੰਨਾ ਅੰਨ ਹੈ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਖਾਣ ਪੀਣ ਵਾਲੀਆਂ ਚੀਜ਼ਾਂ ਪਵਿੱਤਰ ਨੇ, ਕਿਉਂਕਿ ਰੱਬ ਨੇ ਇਹ ਜਿਹੜਾ ਰਿਜ਼ਕ ਬਣਾਇਆ ਹੈ। ਪਰ ਇਹਨਾਂ ਨੂੰ ਚੀਜ਼ਾਂ ਨੂੰ ਵਰਤ ਕੇ ਪਰਮੇਸ਼ਰ ਨੂੰ ਭੁਲਾ ਦੇਣਾ ਮਾੜੀ ਗੱਲ ਹੈ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਉਹ ਲਾਲਚੀ ਪਰੌਂਠੇ ਵਾਲਾ, ਉਹਨੇ ਮਹਾਰਾਜ ਤੋਂ ਭੁੱਲ ਬਖਸ਼ਾਈ, ਗੁਰੂ ਸਾਹਿਬ ਜੀ ਨੇ ਉਹਨੂੰ ਸਿੱਧੇ ਰਸਤੇ ਪਾ ਦਿੱਤਾ। ਆਪਾਂ ਵੀ ਸਿੱਖਿਆ ਲਈਏ ਜੀ, ਲਾਲਚ ਛੱਡੀਏ, ਸਤਿਗੁਰੂ ਜੀ ਮਹਾਰਾਜ ਦੀ ਬਾਣੀ ਕੰਠ ਕਰਕੇ ਜੀਵਨ ਵਿੱਚ ਲੈ ਕੇ ਆਈਏ ਤੇ ਜ਼ਿੰਦਗੀ ਨੂੰ ਸਫਲ ਬਣਾ ਲਈਏ, ਫਿਰ ਸਾਡੀ ਜ਼ਿੰਦਗੀ ਖੂਬਸੂਰਤ ਬਣ ਜਾਵੇਗੀ ਜੀ। ਆਓ ਜੀ, ਆਪਾਂ ਵੀ ਮੂਲ ਮੰਤਰ ਉਚਾਰਨ ਕਰਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਈਏ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।